ਤੁਹਾਡੇ ਕੀ ਵਿਚਾਰ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੇਖੋ ਜੀ, ਪਿਛਲੇ ਸਮਿਆਂ 'ਚ ਜਿੰਨਾ ਵੀ ਜ਼ੁਲਮ ਸਿੱਖ ਧਰਮ ਨਾਲ ਕੀਤਾ ਗਿਆ ਵਾ, ਖਾਸ ਕਰਕੇ ਤੇ ਇਹਨੂੰ ਬਦਨਾਮ ਕੀਤਾ ਗਿਆ ਵੀ ਅੱਤਵਾਦ ਆ ਜਾਊਗਾ ਜੇ ਕੋਈ ਸਿੱਖ ਆਪਣੇ ਆਵਾਜ਼ ਬੁਲੰਦ ਕਰਦਾ ਆਪਣੇ ਹੱਕਾਂ ਲਈ, ਤਾਂ ਫਿਰ ਅੱਤਵਾਦ ਕਹਿ ਦਿੱਤਾ ਜਾਂਦਾ। ਤੇ ਜਦੋਂ ਲੰਗਰ ਕਿਤੇ ਦੇਸ਼ ਤੇ ਭੀੜ ਪੈਂਦੀ ਆ, ਚਾਹੇ ਉਹ ਬਾਰਡਰਾਂ ਤੇ ਹੋਵੇ, ਸਾਡੇ ਸਿੱਖ ਜਿਹੜੇ ਨੌਜਵਾਨ ਆ ਮੂਹਰੇ ਹੋ ਕੇ ਉਹ ਗੋਲੀਆਂ ਹਿੱਕਾਂ ਤੇ ਖਾਂਦੇ ਆ। ਤੇ ਸਾਡੀ ਜਿਹੜੀ ਸਾਂਝ ਆ, ਇਹਨੂੰ ਖਤਮ ਕਰਨ ਲਈ ਪੋਲੀਟੀਕਲ ਲੀਡਰਾਂ ਵੱਲੋਂ ਜਿਹੜਾ ਕਿ ਇਹੋ ਸਾਜ਼ਿਸ਼ਾਂ ਕੀਤੀਆਂ ਜਾਂਦੀਆਂ, ਜਦ ਕਿ ਜਿਹੜੇ ਲੋਕਲ ਅਸੀਂ ਕਪੂਰਥਲਾ ਵਾਸੀ ਆ, ਇੱਥੋਂ ਦੀ ਗੱਲ ਕਰੀਏ ਤੇ ਸਾਡੇ ਜਿੰਨਾ ਇੱਥੋਂ ਹਿੰਦੂ ਵੀਰਾਂ ਨੇ ਸਾਥ ਦਿੱਤਾ, ਓਨਾ ਸਗੋਂ ਸਾਡੇ ਜਿਹੜੇ ਸਿੱਖ ਭਰਾਵਾਂ ਨੇ ਨਹੀਂ ਦਿੱਤਾ, ਕਿਉਂਕਿ ਉਹ ਕਈ ਕਈ ਪਾਰਟੀਆਂ ਦੇ ਪਿੱਛੇ ਘੁੰਮਦੇ ਰਹੇ ਆ। ਇਹ ਜਿਹੜੇ ਵਾਕਿਆ ਹੀ ਦਿਲੋਂ ਜਿਹੜੇ ਪਰਮਾਤਮਾ ਨਾਲ ਜੁੜੇ ਸੀ ਜਾਂ ਹੱਕ ਸੱਚ ਦੀ ਆਵਾਜ਼ ਨਾਲ ਜੁੜੇ ਸੀ, ਉਹਨਾਂ ਵੀਰਾਂ ਨੇ ਸਾਡਾ ਸਾਥ ਦਿੱਤਾ। ਤੇ ਸਭ ਤੋਂ ਵੱਧ ਅਸੀਂ ਹਿੰਦੂ ਵੀਰਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਸਿੱਖਾਂ ਦਾ ਤਾਂ ਫਰਜ਼ ਸੀਗਾ ਵੀ ਆਪਣੀ ਕੌਮ ਦਾ ਸਿਰ ਉੱਚਾ ਕਰਨਾ, ਸਿਰ ਦੀ ਜਿਹੜੀ ਪੱਗ ਜਿਹੜੀ ਆ ਉਹ ਉੱਚੀ ਕਰਨੀ ਆ, ਸਿਰ ਤੇ ਦੁਬਾਰਾ ਰੱਖੀ ਸਿੱਖ ਕੌਮ ਨੇ। ਸਾਰਿਆਂ ਦਾ ਧੰਨਵਾਦ। ਬਾਕੀ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਮੀਡੀਆ ਰਾਹੀਂ ਵੀ ਜਿਹੜੇ ਆ ਸ਼ੈਤਾਨੀ ਲੋਕ ਕਹਿੰਦੇ ਜੀ ਅੱਤਵਾਦ ਪੈਦਾ ਹੋ ਜੂ ਜੇ ਉਹ ਜਿੱਤ ਗਿਆ, ਐ ਹੋ ਜੂ, ਉਹ ਹੋ ਜੂ, ਮਾਹੌਲ ਖਰਾਬ ਹੋ ਜੂ। ਮਾਹੌਲ ਇਹ ਪੋਲੀਟੀਕਲ ਪਾਰਟੀਆਂ ਜਿਹੜੀਆਂ ਖਰਾਬ ਕਰਦੀਆਂ, ਨਾ ਕਿ ਆ ਦੇਖੋ ਸਾਰੇ ਵਿੱਚ ਹਿੰਦੂ ਵੀਰ ਵੀ ਸਾਡੇ ਖੜੇ ਆ। ਜਿੰਨਾ ਮੈਂ ਫਿਰ ਦੁਬਾਰਾ ਕਹਿਣਾ ਵੀ ਸ਼ਹਿਰ ਵਾਸੀਆਂ ਜਿਹੜਾ ਹਿੰਦੂ ਵੀਰਾਂ ਨੇ ਵੱਧ ਚੜ੍ਹ ਕੇ ਸਾਨੂੰ ਸਪੋਰਟ ਕੀਤੀ ਆ, ਤੇ ਐਦਾਂ ਮਾਹੌਲ ਪਿਆਰ ਵਾਲਾ ਬਣਿਆ ਰਹੂਗਾ ਤੇ ਜਿਹੜੀ ਹਿੰਦੂ ਭਾਈਚਾਰਾ ਸਿੱਖਾਂ ਦੀ ਸਾਂਝ ਆ ਇਦਾਂ ਹੀ ਬਣੀ ਰਹੂਗੀ। ਕੋਈ ਮਾਹੌਲ ਨਹੀਂ, ਸਗੋਂ ਮਾਹੌਲ ਵਧੀਆ ਹੋਊਗਾ, ਨਸ਼ਿਆਂ ਦੇ ਖਿਲਾਫ ਕਾਰਵਾਈ ਹੋਊਗੀ ਤੇ ਇਦਾਂ ਹੀ ਆਉਣ ਵਾਲੇ ਸਮੇਂ 'ਚ ਇਕਜੁੱਟ ਹੋ ਕੇ ਜਿਹੜੀਆਂ ਆਉਣ ਵਾਲੀਆਂ 27 ਦੀਆਂ ਇਲੈਕਸ਼ਨਾਂ, ਉਹ 'ਚ ਵੀ ਸਿੱਖ ਸੰਗਤਾਂ ਤੇ ਹਿੰਦੂ ਵੀਰ ਰਲ ਕੇ ਜਿਹੜੇ ਚੋਣ 'ਚ ਮੋਰਚਾ ਮਾਰਨਗੇ। ਤੇ ਜਿਹੜੇ ਗੰਦੀਆਂ ਪਾਰਟੀਆਂ ਨੇ ਗੰਦ ਪਾਇਆ, ਪੰਜਾਬ ਸਿਰ ਤੇ ਕਰੋੜਾਂ ਦਾ ਕਰਜ਼ਾ ਚਾੜਿਆ, ਤੇ ਇਹਨਾਂ ਨੂੰ ਭਜਾਵਾਂਗੇ। ਬੜੇ ਬੜੇ ਵਾਅਦੇ ਕਰਕੇ ਇਹਨਾਂ ਨੇ ਕਿਹਾ ਵੀ ਅਸੀਂ ਆਮ ਪਾਰਟੀ ਆ ਗਈ ਆ, ਐਦਾਂ ਕਰਾਂਗੇ। ਸਾਰਿਆਂ ਨੂੰ ਪਤਾ ਵੀ ਉਦਾਂ ਹੀ ਲੁੱਟ ਜਿਹੜੀ ਆ ਸਰਕਾਰੀ ਦਫ਼ਤਰਾਂ 'ਚ ਉਦਾਂ ਹੀ ਹੋ ਰਹੀ ਆ ਜਿੱਦਾਂ ਪਹਿਲਾਂ ਹੁੰਦੀ ਸੀਗੀ। ਕਹਿੰਦੇ ਸੀ ਗਨਮੈਨ ਨਹੀਂ ਲੈਣੇ, 50-50, 20-20 ਗਨਮੈਨ ਲੈ ਕੇ ਘੁੰਮਦੇ ਆ। ਤੇ ਕੋਈ ਇੱਥੇ ਪਹਿਲੀਆਂ ਸਰਕਾਰਾਂ ਨੇ ਜਾਂ ਉਹ ਤੋਂ ਪਹਿਲੀਆਂ ਸਰਕਾਰਾਂ ਨੇ ਕੋਈ ਇੱਥੇ ਚੇਂਜ ਨਹੀਂ ਕੀਤੀ। ਹੁਣ ਮਹਾਰਾਜ ਦੀ ਕਿਰਪਾ ਨਾਲ ਸਾਰੇ ਵੀਰ ਜਿਹੜੇ ਹਿੰਦੂ ਵੀਰ ਸਿੱਖਾਂ ਵੀਰਾਂ ਦੇ ਸਹਿਯੋਗ ਦੇ ਨਾਲ ਇੱਕ ਨਵਾਂ ਨੀਂਹ ਪੱਥਰ ਰੱਖਿਆ ਗਿਆ ਤੇ ਆਉਣ ਵਾਲੇ ਸਮੇਂ 'ਚ ਆਸ ਕਰਦੇ ਹਾਂ ਤੇ ਵਧੀਆ ਪ੍ਰਬੰਧ ਹੋਊਗਾ ਤੇ ਕੋਈ ਵੀ ਅੱਤਵਾਦੀ ਵੱਖਵਾਦੀ ਦੀ ਗੱਲ ਨਹੀਂ ਹੋਊਗੀ। ਇਹ ਸਿਰਫ ਸਾਜ਼ਿਸ਼ ਆ। ਇਹ ਤੋਂ ਹਿੰਦੂ ਵੀਰਾਂ ਨੂੰ ਵੀ ਬੇਨਤੀ ਹੈ, ਇਹ ਤੋਂ ਇਹੋ ਜਿਹੀਆਂ ਮਨ ਘੜਤ ਕਹਾਣੀਆਂ ਤੋਂ ਬਚ ਕੇ ਰਹੋ। ਅਸੀਂ ਤੁਹਾਡੇ ਨਾਲ ਆ ਹਰ ਵੇਲੇ ਤੇ ਇਹੋ ਜਿਹਾ ਕੋਈ ਵੀ ਕੰਮ ਨਹੀਂ ਹੋਊਗਾ ਜਿਹੜਾ ਅੱਤਵਾਦੀ ਨੂੰ ਸਪੋਰਟ ਕਰਦਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਇੱਕ ਆਜ਼ਾਦ ਉਮੀਦਵਾਰ ਹੁੰਦੇ ਹੋਏ ਵੀ ਇੰਨੀ ਵੱਡੀ ਲੀਡ ਤੇ ਜਿੱਤਣ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ ਕਿ ਲੋਕਾਂ ਦਾ ਉਹਨਾਂ ਰੁਝਾਨ ਬਦਲ?
ਦੇਖੋ ਜੀ, ਜਦੋਂ ਕਹਿੰਦੇ ਹੁੰਦੇ ਆ ਸਿਰ ਤੋਂ ਪਾਣੀ ਲੰਘ ਜੇ, ਬਹੁਤ ਜ਼ਿਆਦਾ ਧੱਕਾ ਨਜਾਇਜ਼ ਆ। ਜੇ ਸਿੰਘਾਂ ਨੇ ਕੋਈ ਗਲਤੀ ਹੋਈ ਆ, ਜਿਹੜਾ ਕਹਿੰਦੇ ਵੀ ਥਾਣੇ ਦਾ ਘਿਰਾਓ ਕੀਤਾ, ਆ ਬਾਹਰਲੀਆਂ ਸਟੇਟਾਂ ਵਿੱਚ ਸ਼ਰੇਆਮ ਪੁਲਿਸ ਕਰਮਚਾਰੀ ਵੀ ਮਾਰ ਦਿੱਤੇ ਭੀੜ ਨੇ, ਉਹਨਾਂ ਤੇ ਕੋਈ NHS ਨਹੀਂ ਲੱਗੀ, ਪਰ ਸਿੱਖਾਂ ਨੂੰ ਹੀ ਇੰਨਾ ਜਲੀਲ ਕੀਤਾ ਜਾਂਦਾ ਹਰ ਵੇਲੇ, ਕੋਈ ਇਨਸਾਫ ਨਹੀਂ। ਜਿਹੜੇ ਸਜ਼ਾਵਾਂ ਭੁਗਤ ਚੁੱਕੇ ਸਿੰਘ ਆ, ਕੀ ਉਹ ਦੇਸ਼ ਦੇ ਕਾਨੂੰਨ ਅਨੁਸਾਰ ਛੱਡਣੇ ਨਹੀਂ ਚਾਹੀਦੇ? ਜਾਣ ਬੁੱਝ ਕੇ, ਕਿਉਂਕਿ ਉਹਨਾਂ ਦੇ ਬੱਚੇ ਫਿਰ ਗਲਤੀ ਲੋਕਾਂ ਦੇ ਮਗਰ ਲੱਗ ਕੇ, ਜਿਨ੍ਹਾਂ ਦੇ ਮਾਂ ਪਿਓ ਭਰਾ ਜੇਲ੍ਹਾਂ 'ਚ ਬੈਠੇ ਆ 35-35 ਸਾਲਾਂ ਤੋਂ, ਕੀ ਉਹ ਵਿਦਰੋਹ ਨਹੀਂ ਕਰਨਗੇ? ਫਿਰ ਸਰਕਾਰਾਂ ਜਾਣ ਬੁੱਝ ਕੇ ਜਿਹੜਾ ਵਾ ਮਾਹੌਲ ਖਰਾਬ ਕਰਦੀਆਂ, ਜਦ ਕਿ ਥੱਲੇਲੇ ਜਿਹੜੇ ਸਿਰਫ ਲੀਡਰਾਂ ਦੀਆਂ ਬਿਆਨਬਾਜ਼ੀਆਂ 'ਚ ਹੀ ਮਾਹੌਲ ਖਰਾਬ ਕੀਤਾ ਜਾਂਦਾ, ਅੱਤਵਾਦੀ ਵੱਖਵਾਦੀਆਂ ਦੀਆਂ ਗੱਲਾਂ ਕੀਤੀਆਂ ਜਾਂਦੀਆਂ, ਜਦ ਕਿ ਸਿੱਖ ਹਰ ਥਾਂ ਦੇਸ਼ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਦੇ ਆ, ਬਾਰਡਰਾਂ ਤੇ ਖੜ੍ਹਦੇ ਆ, ਜੇ ਭੀੜ ਪੈਂਦੀ ਆ ਤੇ ਲੰਗਰ ਲਾਉਂਦੇ ਆ। ਸਭ ਤੋਂ ਵੱਡਾ ਸਹਿਯੋਗ ਸਿੱਖ ਕੌਮ ਦਾ ਹੁੰਦਾ, ਪਰ ਇਸ ਵਾਰ ਹਿੰਦੂ ਵੀਰਾਂ ਨੇ ਵੀ ਆਪਣੀ ਗੈਰਤ ਨੂੰ ਦੇਖਦੇ ਹੋਏ ਸਿੱਖਾਂ ਦਾ ਸਾਥ ਦਿੱਤਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਕੀ ਸਰ, ਆਉਣ ਵਾਲੇ ਦਿਨਾਂ 'ਚ ਵੀ ਆਪਾਂ ਨੂੰ ਇੱਦਾਂ ਦੀਆਂ ਗਤੀਵਿਧੀਆਂ ਜੋ ਆਪਣਾ ਸਿੱਖਾਂ ਪ੍ਰਤੀ ਕੋਈ ਆਪਣਾ ਨਸ਼ਾ ਚੱਲ ਰਿਹਾ ਜਾਂ ਬੇਰੁਜ਼ਗਾਰੀ ਦੀ ਵੀ ਆਪਾਂ ਲੜਾਈ ਜੀ ਅੱਗੇ ਹੋ ਕੇ ਲੜਾਂਗੇ?
ਬਿਲਕੁਲ ਜੀ, ਬਿਲਕੁਲ। ਮੇਨ ਮੁੱਦਾ ਸਾਡਾ ਨਸ਼ਿਆਂ ਦੇ ਖਿਲਾਫ ਸੀ। ਇਸੇ ਨੂੰ ਲੈ ਕੇ ਜਿਹੜੇ ਆ ਸਾਰੀ ਜਿਹੜਾ ਕੌਮ ਨੇ ਸਾਥ ਦਿੱਤਾ, ਹਿੰਦੂ ਵੀਰਾਂ ਨੇ ਸਾਥ ਦਿੱਤਾ। ਜਿਹੜਾ ਨਸ਼ਿਆਂ ਦਾ ਦਲਦਲ ਹੈ, ਸਭ ਤੋਂ ਇਸ ਵੇਲੇ ਜ਼ਿਆਦਾ ਅਹਿਮ ਮੁੱਦਾ ਵਾ ਤੇ ਇਹਨੂੰ ਠੱਲ੍ਹ ਪਾਈ ਜਾਊਗੀ ਜੀ।
ਠੀਕ ਹੈ, ਧੰਨਵਾਦ।
ਧੰਨਵਾਦ।